ਸਕਰੀਨ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਲਾਅ ਗੇਟ ਮਹੇੜੂ ਇਲਾਕੇ ਭੂਟਾਨੀ ਕਾਲੋਨੀ ਦੀਆਂ ਹਨ, ਜਿੱਥੇ ਕਿ ਇੱਕ ਆਰਸੀ ਨਿਵਾਸ ਪੀਜੀ ਨਾਮਕ ਮਾਲਕ ਦੇ ਵੱਲੋਂ ਜਿਹੜਾ ਹੈਗਾ ਕਿ ਰਸਤਾ ਪੁੱਟਿਆ ਗਿਆ ਹੈਗਾ 200 ਫੁੱਟ ਤੋਂ ਵੀ ਵੱਧ, ਬਿਨਾਂ ਪਰਮਿਸ਼ਨ ਤੋਂ, ਬਿਨਾਂ ਗੈਰ ਕਾਨੂੰਨੀ ਜਿਹੜਾ ਪੱਟਿਆ ਗਿਆ ਹੈਗਾ ਰਸਤਾ। ਹੁਣ ਦੇਖਣਾ ਇਹ ਹੋਊਗਾ ਕਿ ਰਸਤਾ ਪੱਟਣ ਦੇ ਨਾਲ ਨਾਲ ਜਿਹੜਾ ਹੈਗਾ ਕਿ ਲੋਕਾਂ ਨੂੰ ਭਾਰੀ ਆਉਣ ਜਾਣ ਵਿੱਚ ਦਿੱਕਤ ਆ ਰਹੀ ਹੈਗੀ ਆ, ਆਉਣ ਜਾਣ ਵਾਲਿਆਂ ਨੂੰ ਭਾਰੀ ਪਰੇਸ਼ਾਨੀ ਆ ਰਹੀ ਹੈਗੀ ਆ। ਔਰ 2 ਮਹੀਨੇ ਲਗਭਗ ਪਹਿਲਾਂ ਵੀ ਇਹ ਰਸਤਾ ਇੱਕ ਪਾਰ ਤੋਂ ਦੂਜੇ ਪਾਰ, ਇੱਕ ਸਾਈਡ ਤੋਂ ਦੂਸਰੀ ਸਾਈਡ ਤੱਕ ਪੱਟਿਆ ਗਿਆ ਸੀਗਾ, ਜਿੰਨਾ ਲੋਕਾਂ ਨੂੰ ਭਾਰੀ ਦਿੱਕਤ ਆਈ ਸੀਗੀ। ਉਸੀ ਪੀਜੀ ਮਾਲਕ ਵੱਲੋਂ ਹੁਣ ਇਹ ਰਸਤਾ ਆਪਣੇ ਇੱਕ ਦੂਸਰੇ ਪੀਜੀ ਤੱਕ ਬਣਾਉਣ ਲਈ ਜਿਹੜਾ ਘੱਟੋ ਘੱਟ 200 ਫੁੱਟ ਤੋਂ ਵੱਧ ਹੀ ਪੱਟਿਆ ਗਿਆ ਹੈਗਾ ਵਾ, ਜਿਨ੍ਹਾਂ ਨਾਲ ਲੋਕਾਂ ਨੂੰ ਭਾਰੀ ਨੁਕਸਾਨ ਹੋ ਰਿਹਾ। ਔਰ ਨਾਲ ਨਾਲ ਇਹ ਵੀ ਦੱਸ ਦਈਏ ਕਿ ਸਰਕਾਰੀ ਸੀਵਰੇਜ ਦਾ ਪਾਈਪ ਵੀ ਇਸ ਕਾਰਨ ਜਿਹੜਾ ਫਟ ਗਿਆ ਹੈਗਾ ਵਾ। ਹੁਣ ਇਸ ਚੀਜ਼ਾਂ ਦੀ ਭਰਪੂਰਤੀ ਕੌਣ ਕਰੇਗਾ? ਹੁਣ ਦੇਖਣਾ ਇਹ ਹੋਵੇ ਕਿ ਕਿਸ ਚੀਜ਼ ਦੀ, ਕਿਸ ਡਿਪਾਰਟਮੈਂਟ ਦੀ ਪਰਮਿਸ਼ਨ ਦੇ ਨਾਲ ਇਹ ਸਾਰੇ ਕੰਮ ਕੀਤੇ ਜਾ ਰਹੇ ਹੈਗੇ ਆ, ਔਰ ਇਸ ਤੋਂ ਬਾਅਦ ਅਗਰ ਕੋਈ ਸਰਕਾਰੀ ਸੀਵਰੇਜ ਜਾਂ ਕੋਈ ਹੋਰ ਤਰ੍ਹਾਂ ਦਾ ਨੁਕਸਾਨ ਹੁੰਦਾ ਹੈਗਾ ਵਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਔਰ ਨਾਲ ਨਾਲ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਜਿਹੜੀ ਕਲੋਨੀ ਹੈਗੀ ਆ, ਪੁੱਡਾ ਅਪਰੂਵਡ ਕਲੋਨੀ ਹੈਗੀ ਆ, ਕਿ ਇਸ ਬਾਬਤ ਪੁੱਡਾ ਤੋਂ ਕੋਈ ਪਰਮਿਸ਼ਨ ਲਈ ਗਈ ਹੈਗੀ ਆ ਜਾਂ ਕੋਈ ਸੰਬੰਧਿਤ ਜਿਹੜਾ ਇੱਥੇ BDO ਜਾਂ BDPO ਸਾਹਿਬ ਹੈਗੇ ਆ, ਕਿ ਉਹਨਾਂ ਤੋਂ ਕੋਈ ਪਰਮਿਸ਼ਨ ਇਸ ਮਾਲਕ ਆਰਸੀ ਨਿਵਾਸ ਦੇ ਮਾਲਕ ਵੱਲੋਂ ਲਈ ਗਈ ਹੈਗੀ ਆ ਜਾਂ ਕੋਈ ਲਿਖਤ ਜਾਂ ਰਿਟਨ ਵਿੱਚ ਕੋਈ ਲਈ ਗਈ ਹੈਗੀ ਆ, ਇਹ ਦੇਖਣਾ ਹੋਵੇਗਾ। ਦਿਖਾਉਂਦੇ ਹਾਂ ਪੂਰੀ ਖਬਰ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਜਾਇਜ਼ ਤੌਰ ਤੇ ਜਿਹੜਾ ਹੈਗਾ ਵਾ ਰਸਤੇ ਪੱਟੇ ਜਾ ਰਹੇ ਹੈਗੇ ਆ। ਤਸਵੀਰਾਂ ਦੀ ਗੱਲ ਕਰਾਂਗੇ ਤਾਂ ਤਸਵੀਰਾਂ ਗਵਾਹੀ ਭਰਦੀਆਂ ਹੈਗੀਆਂ ਵਾ। ਭੂਟਾਨੀ ਕਾਲੋਨੀ ਬਿਲਕੁਲ ਲਾਅ ਗੇਟ ਦੇ ਬਿਲਕੁਲ ਅੱਗੇ ਜਾ ਕੇ ਭੂਟਾਨੀ ਕਾਲੋਨੀ ਦੀ ਗੱਲ ਕਰੀਏ ਤਾਂ ਮਹੇੜੂ ਕਲੋਨੀ ਦੀ ਗੱਲ ਕਰੀਏ, ਉੱਥੇ ਇੱਕ ਸ਼ਖਸ ਵੱਲੋਂ ਜਿਹੜੇ ਹੈਗੇ ਆ ਪਹਿਲਾਂ ਇਹ ਰਸਤਾ ਪੱਟਿਆ ਗਿਆ ਸੀ, ਉਹ ਵੀ ਦਿਖਾ ਦਿੰਦੇ ਹੈਗੇ ਆ। ਰਸਤਾ ਇਹ ਹੈਗਾ ਕਿ ਪਹਿਲਾਂ ਇਹ ਰਸਤਾ 2 ਮਹੀਨੇ ਤੋਂ ਪੱਟਿਆ ਪਿਆ ਹੈਗਾ ਵਾ, ਜਿੰਨਾ ਆਉਣ ਜਾਣ ਵਾਲਿਆਂ ਨੂੰ ਬੜੀ ਦਿੱਕਤ, ਭਾਰੀ ਦਿੱਕਤ ਆ ਰਹੀ ਹੈ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਮਾਲਕ ਵੱਲੋਂ ਇਹ ਪੀਜੀ ਵੀ ਦਿਖਾ ਦਿੰਦੇ ਹੈਗੇ, ਜਿੱਥੋਂ ਪਾਈਪਲਾਈਨ ਕੱਢੀ ਜਾ ਰਹੀ ਹੈਗੀ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਗਨੋਰ ਕੀਤਾ ਜਾ ਰਿਹਾ, ਇਹ 'ਤੇ ਖੱਡਾ ਪੱਟਿਆ ਜਾ ਰਿਹਾ। ਤੇ ਹੁਣ ਦੂਰ ਤੱਕ ਜਿਹੜੀ ਹੈਗੀ ਆ ਇਹ ਵੀ ਢੇਰੀ ਕੀਤੀ ਗਈ ਆ। ਕਿਸ ਦੀ ਪਰਮਿਸ਼ਨ ਹੈ? ਪੁੱਡਾ ਅਪਰੂਵਡ ਏਰੀਆ ਹੈਗਾ ਵਾ, ਬਿਨਾਂ ਪਰਮਿਸ਼ਨ ਤੋਂ ਸਾਰੇ ਸਾਰੇ ਕੰਮ ਕੀਤੇ ਜਾ ਰਹੇ ਹੈਗੇ ਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਿਨਾਂ ਪਰਮਿਸ਼ਨ ਤੋਂ ਸਾਰੇ ਸਾਰੇ ਕੰਮ ਕੀਤੇ ਜਾ ਰਹੇ ਹੈਗੇ ਆ। ਤਸਵੀਰਾਂ ਭੂਟਾਨੀ ਕਲੋਨੀ ਦੀਆਂ ਹੈਗੀਆਂ ਵਾ। ਇੱਕ ਵਾਰ ਫਿਰ ਤੋਂ ਦਿਖਾ ਦਿੰਦਾ ਹੈਗਾ ਵਾ। ਜਲਦ ਪੂਰੀ ਕਰਾਂਗਾ ਨਸ਼ਰ ਤੁਹਾਡੇ ਪੂਰੀ ਖਬਰ ਕਿ ਕਿਸ ਤਰ੍ਹਾਂ ਕਾਨੂੰਨ ਦੀ ਹੁੰਦੀ ਹੈ ਉਲੰਘਣਾ ਇਸ ਇਲਾਕੇ ਦੇ ਵਿੱਚ। ਤਸਵੀਰਾਂ ਭੂਟਾਨੀ ਕਲੋਨੀ।